ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਪੁਰਖਿਆਂ ਦਾ ਸਰੂਪ ਉਹਨਾਂ ਦੇ ਸਮਿਆਂ ਦੇ ਸਾਹਿਤ ਅਤੇ ਕਲਾਵਾਂ ਦੀ ਪੇਸ਼ਕਾਰੀ ਚੋਂ ਦੇਖਣ ਨੂੰ ਮਿਲਦਾ ਹੈ। ਪੰਜਾਬੀਅਤ ਦਾ ਬੀਤੇ ਸਮੇਂ ਦਾ ਅਕਸ ਦੇਖਣਾ ਹੋਵੇ ਤਾਂ ਪੰਜਾਬੀ ਫਿਲਮਾਂ ਤੋਂ ਅਹਿਮ ਸਰੋਤ ਸਾਨੂੰ ਹੋਰ ਕੋਈ ਨਹੀਂ ਮਿਲੇਗਾ, ਕਿਉਂਕਿ ਇਸ ਵਿੱਚ ਸਾਨੂੰ ਕਲਾ ਦਾ ਹਰ ਰੂਪ ਦੇਖਣ ਨੂੰ ਮਿਲ ਜਾਵੇਗਾ। ਇਸ ਵਿੱਚ ਸਾਨੂੰ ਪੰਜਾਬੀ ਸੱਭਿਆਚਾਰ, ਬੋਲੀ, ਸੰਗੀਤ ਅਤੇ ਉਸ ਸਮੇਂ ਦੇ ਮੁਕੰਮਲ ਸਮਾਜ ਦੀ ਖੂਬਸੂਰਤ ਤਸਵੀਰ ਨਜ਼ਰ ਆਵੇਗੀ। ਇਸੇ ਤਸਵੀਰ ਵਿੱਚ ਨਜ਼ਰ ਆਵੇਗਾ ਪੰਜਾਬੀ ਸਿਨੇਮਾ ਨੂੰ ਆਪਣੇ ਰੰਗ ਵਿੱਚ ਰੰਗ ਕੇ ਹੋਰ ਵੀ ਸ਼ਾਨਦਾਰ ਬਣਾਉਣ ਵਾਲਾ ਬਾਕਮਾਲ ਅਦਾਕਾਰ ਤੇ ਪੰਜਾਬੀਅਤ ਦਾ ਸੱਚਾ ਸਪੂਤ ਵਰਿੰਦਰ। ਵਰਿੰਦਰ ਦਾ ਜਨਮ 29 ਜਨਵਰੀ 1948 ਨੂੰ ਫਗਵਾੜਾ ਵਿਖੇ ਪਿਤਾ ਮਸ਼ਹੂਰ ਵੈਦ ਗੁਰਦਾਸ ਰਾਮ ਤੇ ਮਾਤਾ ਵੇਦਵਤੀ ਦੇ ਗ੍ਰਹਿ ਵਿਖੇ ਹੋਇਆ। ਉਹਨਾਂ ਦਾ ਅਸਲੀ ਨਾਮ ਵੀਰ ਇੰਦਰ ਸੀ। ਫਿਲਮਾਂ ਵਿੱਚ ਉਹ ਵਰਿੰਦਰ ਦੇ ਨਾਮ ਨਾਲ ਮਸ਼ਹੂਰ ਹੋਏ। ਉਹ ਪਰਿਵਾਰ ਵਿੱਚ ਸਭ ਤੋਂ ਛੋਟੇ ਸਨ। ਉਹਨਾਂ ਤੋਂ ਵੱਡਾ ਇੱਕ ਭਰਾ ਤੇ ਤਿੰਨ ਭੈਣਾਂ ਸਨ। 1975 ਵਿੱਚ ਉਸਨੇ ਆਪਣੀ ਪਹਿਲੀ ਫਿਲਮ ਤੇਰੀ ਮੇਰੀ ਇੱਕ ਜਿੰਦੜੀ ਰਾਹੀਂ ਬਤੌਰ ਅਦਾਕਾਰ ਐਸੀ ਸ਼ਮੂਲੀਅਤ ਕੀਤੀ ਕਿ ਹਰ ਪਾਸੇ ਉਹਦੇ ਨਾਮ ਦੀਆਂ ਧੁੰਮਾਂ ਪੈ ਗਈਆਂ। ਆਪਣੇ 12 ਸਾਲ ਦੇ ਫਿਲਮੀ ਕੈਰੀਅਰ ਵਿੱਚ ਉਹਨਾਂ ਨੇ 2 ਦਰਜਨ ਤੋਂ ਵੀ ਵੱਧ ਫਿਲਮਾਂ ਵਿੱਚ ਅਦਾਕਾਰੀ ਕੀਤੀ ਤੇ ਆਪਣੇ ਆਪ ਨੂੰ ਬੁਲੰਦ ਅਦਾਕਾਰ ਸਾਬਿਤ ਕੀਤਾ। ਜ਼ਿਕਰੇ ਖਾਸ ਹੈ ਕਿ ਇਹ ਸਾਰੀਆਂ ਫਿਲਮਾਂ ਹੀ ਆਪਣੇ ਸਮੇਂ ਦੀਆਂ ਉੱਤਮ ਦਰਜੇ ਦੀਆਂ ਮਕਬੂਲ ਫਿਲਮਾਂ ਰਹੀਆਂ। ਲੋਕ ਟਰਾਲੀਆਂ ਤੇ ਟਰੱਕ ਭਰ ਭਰ ਉਹਨਾਂ ਦੀਆਂ ਫਿਲਮਾਂ ਦੇਖਣ ਜਾਂਦੇ ਸਨ। ਵਰਿੰਦਰ ਦਾ ਵਿਆਹ 3 ਮਈ 1965 ਨੂੰ ਮਹਿਲ ਕਲਾਂ, ਜ਼ਿਲ੍ਹਾ ਕਪੂਰਥਲਾ ਦੀ ਪਰਮਿੰਦਰ ਕੌਰ ਨਾਲ ਹੋਇਆ, ਜੋ ਕਿ ਬਾਅਦ ਵਿੱਚ ਪੰਮੀ ਵਰਿੰਦਰ ਦੇ ਨਾਮ ਨਾਲ ਪ੍ਰਸਿੱਧ ਹੋਈ। ਉਹਨਾਂ ਦੇ ਘਰ ਦੋ ਬੇਟੇ ਰਣਦੀਪ ਤੇ ਰਮਨਦੀਪ ਤੇ ਇੱਕ ਧੀ ਮੋਨਿਕਾ ਪੈਦਾ ਹੋਏ, ਜੋ ਕਿ ਅੱਜ ਕੱਲ੍ਹ ਮੁੰਬਈ ਵਿਖੇ ਰਹਿ ਰਹੇ ਹਨ।
ਵਰਿੰਦਰ ਦੇ ਮਾਮੇ ਦਾ ਪੁੱਤ ਪ੍ਰਸਿੱਧ ਬਾਲੀਵੁੱਡ ਅਦਾਕਾਰ ਧਰਮਿੰਦਰ ਉਸ ਨੂੰ ਫਿਲਮੀ ਖੇਤਰ ਵਿੱਚ ਲੈ ਆਇਆ ਸੀ। ਉਹਨਾਂ ਨੇ ਜ਼ਿਆਦਾਤਰ ਫਿਲਮਾਂ ਉਸ ਸਮੇਂ ਦੀ ਪ੍ਰਸਿੱਧ ਅਭਿਨੇਤਰੀ ਪ੍ਰੀਤੀ ਸਪਰੂ ਨਾਲ ਕੀਤੀਆਂ। ਉਹ ਪਹਿਲੇ ਪੰਜਾਬੀ ਪ੍ਰੋਡਿਊਸਰ ਸਨ ਜਿਨ੍ਹਾਂ ਦੀ ਫਿਲਮ ਦਾ ਕੁਝ ਹਿੱਸਾ ਵਿਦੇਸ਼ ਵਿੱਚ ਸ਼ੂਟ ਹੋਇਆ। ਪੰਜਾਬੀ ਸਿਨੇਮਾ ਵਿੱਚ ਵਰਿੰਦਰ ਦਾ ਇੱਕ ਅਦਾਕਾਰ ਦੇ ਤੌਰ ਤੇ ਆਉਣਾ ਉਦੋਂ ਬੜਾ ਅਹਿਮ ਤੇ ਮਾਣਯੋਗ ਸਾਬਤ ਹੋਇਆ, ਜਦੋਂ ਉਹਨਾਂ ਨੇ ਆਪਣੀ ਸਾਦਗੀ ਭਰਪੂਰ ਪ੍ਰਭਾਵਸ਼ਾਲੀ ਦਿੱਖ ਅਤੇ ਜਿਉਂਦੀ ਜਾਗਦੀ ਅਦਾਕਾਰੀ ਰਾਹੀਂ ਪੰਜਾਬੀਆਂ ਦੀ ਅਲਬੇਲੀ ਤੇ ਅਣਖੀ ਸ਼ਖਸੀਅਤ ਪੂਰੇ ਵਿਸ਼ਵ ਦੇ ਲੋਕਾਂ ਸਾਹਮਣੇ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤੀ। ਜੋ ਦ੍ਰਿਸ਼ ਪੰਜਾਬੀ ਸੱਭਿਆਚਾਰ ਨੂੰ ਉਹ ਦੇ ਗਏ, ਉਹ ਅੱਜ ਵੀ ਤਰੋ-ਤਾਜ਼ਾ ਹਨ। ਅੱਜ ਵੀ ਕੁੜਤਾ ਚਾਦਰਾ ਲਾ ਕੇ ਦਗ-ਦਗ ਕਰਦਾ ਚਿਹਰਾ, ਸਾਦੀ ਤੇ ਪ੍ਰਭਾਵਸ਼ਾਲੀ ਦਿੱਖ ਨਾਲ ਖੇਤਾਂ ਵਿੱਚ ਪੈਲਾਂ ਪਾਉਂਦਾ ਵਰਿੰਦਰ ਸਾਡੇ ਚੇਤਿਆਂ ਵਿੱਚ ਵਸਿਆ ਹੋਇਆ ਹੈ। ਕਦੇ-ਕਦੇ ਉਹ ਆਪਣੇ ਜੱਦੀ ਪਿੰਡ ਲਖਪੁਰਾ ਨੇੜੇ ਫਗਵਾੜਾ ਵੀ ਜਾ ਆਉਂਦੇ ਸਨ, ਜਿੱਥੇ ਉਹਨਾਂ ਦੇ ਪਿਤਾ ਜੀ ਨੇ ਜੱਦੀ ਜ਼ਮੀਨ ਇੱਕ ਸਕੂਲ ਨੂੰ ਦਾਨ ਕੀਤੀ ਸੀ। ਉਹਨਾਂ ਨੇ 2 ਦਰਜਨ ਤੋਂ ਵੱਧ ਫਿਲਮਾਂ ਦਰਸ਼ਕਾਂ ਦੀ ਝੋਲੀ ਵਿੱਚ ਪਾਈਆਂ ਸਨ, ਜਿਨ੍ਹਾਂ ਵਿੱਚ ਪ੍ਰਮੁੱਖ ਹਨ ਤੇਰੀ ਮੇਰੀ ਇੱਕ ਜਿੰਦੜੀ, ਗਿੱਧਾ, ਟੱਕਰ, ਦੋ ਚਿਹਰੇ ਹਿੰਦੀ ਫਿਲਮ, ਬਲਵੀਰੋ ਭਾਬੀ, ਗੁੱਡੋ, ਨਿੰਮੋ, ਬਟਵਾਰਾ, ਸਰਪੰਚ, ਲਾਜੋ, ਪਟੋਲਾ, ਸੈਦਾ ਜੋਗਣ, ਰਾਣੋ, ਧਰਮਜੀਤ, ਲੰਬੜਦਾਰਨੀ, ਸਰਦਾਰਾ ਕਰਤਾਰਾ, ਰਾਂਝਣ ਮੇਰਾ ਯਾਰ, ਯਾਰੀ ਜੱਟ ਦੀ, ਜੱਟ ਸੂਰਮੇ, ਦੁਸ਼ਮਣੀ ਦੀ ਅੱਗ, ਸੰਤੋ ਬੰਤੋ, ਚਮਤਕਾਰ, ਵੈਰੀ ਜੱਟ, ਖੇਲ ਮੁਕੱਦਰ ਕਾ ਹਿੰਦੀ, ਜਿਗਰੀ ਯਾਰ, ਅੱਜ ਦੀ ਹੀਰ ਤੇ ਉਹਨਾਂ ਦੀ ਆਖਰੀ ਫਿਲਮ ਸੀ ਜੱਟ ਤੇ ਜ਼ਮੀਨ। ਵਰਿੰਦਰ ਦੀ ਜ਼ਿੰਦਗੀ ਬਹੁਤ ਖੂਬਸੂਰਤੀ ਨਾਲ ਚੱਲ ਰਹੀ ਸੀ। ਫਿਲਮਾਂ ਆ ਰਹੀਆਂ ਸਨ, ਫਿਲਮਾਂ ਹਿੱਟ ਹੋ ਰਹੀਆਂ ਸਨ, ਲੋਕ ਪਿਆਰ ਦੇ ਰਹੇ ਸਨ।
ਸਾਲ ਆਇਆ 1988 ਦਾ। ਉਸ ਸਾਲ ਉਹਨਾਂ ਦੀ ਫਿਲਮ ਜੱਟ ਤੇ ਜ਼ਮੀਨ ਦੀ ਸ਼ੂਟਿੰਗ ਚੱਲ ਰਹੀ ਸੀ। ਇਸ ਫਿਲਮ ਨੂੰ ਪ੍ਰਸਿੱਧ ਅਦਾਕਾਰ ਸੁਖਜਿੰਦਰ ਸ਼ੇਰਾ ਪ੍ਰੋਡਿਊਸ ਕਰ ਰਹੇ ਸਨ। ਸੁਖਜਿੰਦਰ ਸ਼ੇਰਾ ਖੁਦ ਵੀ ਇਸ ਫਿਲਮ ਵਿੱਚ ਅਦਾਕਾਰੀ ਕਰ ਰਹੇ ਸਨ। 6 ਦਸੰਬਰ 1988 ਨੂੰ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਤਲਵੰਡੀ ਕਲਾਂ ਵਿਖੇ ਫਿਲਮ ਦੀ ਸ਼ੂਟਿੰਗ ਦੇ ਆਖਰੀ ਸੀਨ ਚੱਲ ਰਹੇ ਸਨ। ਫਿਲਮ ਲਗਭਗ ਪੂਰੀ ਹੋ ਚੁੱਕੀ ਸੀ। ਫਿਲਮ ਦਾ ਆਖਰੀ ਗੀਤ ਵਰਿੰਦਰ ਤੇ ਸਹਿ ਨਾਇਕਾ ਉੱਤੇ ਫਿਲਮਾਇਆ ਜਾ ਰਿਹਾ ਸੀ। ਗੀਤ ਦੇ ਬੋਲ ਸਨ, ਮੁੰਡਾ ਪੱਟ ਲਿਆ ਪਤਲੀ ਪਤੰਗ ਜੱਟੀ ਨੇ। ਸ਼ਾਮ ਦਾ ਟਾਈਮ ਸੀ, ਮੂੰਹ ਹਨੇਰਾ ਹੋ ਰਿਹਾ ਸੀ। ਲੋਕ ਲੋਈਆਂ ਦੀ ਬੁੱਕਲ ਮਾਰ ਕੇ ਮਸਤੀ ਤੇ ਖੁਸ਼ੀ ਵਿੱਚ ਬੈਠੇ ਫਿਲਮ ਦੀ ਸ਼ੂਟਿੰਗ ਦੇਖ ਰਹੇ ਸਨ। ਕੰਧ ਉੱਪਰੋਂ ਹਨੇਰੇ ਨੂੰ ਚੀਰਦੀਆਂ ਗੋਲੀਆਂ ਆਈਆਂ ਤੇ ਗੀਤ ਫਿਲਮਾ ਰਹੇ ਵਰਿੰਦਰ ਦੀ ਛਾਤੀ ਨੂੰ ਛਲਨੀ ਕਰ ਦਿੱਤਾ। ਸਹਿ ਕਲਾਕਾਰ ਵੀ ਜ਼ਖਮੀ ਹੋ ਗਏ। ਹਫੜਾ ਦਫੜੀ ਮਚ ਗਈ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋਇਆ। ਜ਼ਾਲਮ ਲੋਕ ਵਰਿੰਦਰ ਨੂੰ ਮਾਰ ਕੇ ਪੱਤਰੇ ਬਚ ਗਏ। ਸੁਖਜਿੰਦਰ ਸ਼ੇਰਾ ਖੂਨ ਨਾਲ ਲਥਪਥ ਹੋਏ ਵਰਿੰਦਰ ਕੋਲ ਆਇਆ ਤੇ ਨਾਲ ਕੁਝ ਬੰਦੇ ਲੈ ਕੇ ਵਰਿੰਦਰ ਨੂੰ DMC ਲੁਧਿਆਣੇ ਲੈ ਗਏ, ਜਿੱਥੇ ਡਾਕਟਰਾਂ ਨੇ ਵਰਿੰਦਰ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਸੀ। ਦੁਨੀਆ ਵਿੱਚੋਂ ਰੁਖਸਤ ਹੋਇਆਂ ਵਰਿੰਦਰ ਨੂੰ ਚਾਹੇ 3 ਦਹਾਕੇ ਬੀਤ ਗਏ, ਪਰ ਆਪਣੀਆਂ ਯਾਦਗਾਰੀ ਤੇ ਮਾਣ ਮੱਤੀਆਂ ਫਿਲਮਾਂ ਕਰਕੇ ਉਹ ਅੱਜ ਵੀ ਸਾਡੇ ਦਿਲਾਂ ਵਿੱਚ ਵਸਦਾ ਹੈ। ਇਹ ਗੱਲ ਕਹਿਣਾ ਕੋਈ ਅਤਕਥਨੀ ਨਹੀਂ ਹੋਵੇਗੀ ਕਿ ਵਰਿੰਦਰ ਜਿਹਾ ਅਦਾਕਾਰ ਦੁਬਾਰਾ ਨਹੀਂ ਹੋਇਆ ਤੇ ਨਾ ਹੀ ਹੋਵੇਗਾ, ਕਿਉਂਕਿ ਉਹਦਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸੀ। ਆਪਣੇ ਵਰਗਾ ਉਹ ਆਪ ਹੀ ਸੀ। ਕਿੰਨੀ ਸੱਚਾਈ ਤੇ ਇਮਾਨਦਾਰੀ ਨਾਲ ਉਹ ਆਪਣਾ ਹਰੇਕ ਕਿਰਦਾਰ ਨਿਭਾਉਂਦਾ ਸੀ, ਇਹ ਉਸ ਦੇ ਚਾਹਣ ਵਾਲੇ ਬਾਖੂਬੀ ਜਾਣਦੇ ਨੇ। ਜਦੋਂ ਕਦੇ ਵੀ ਪੰਜਾਬੀ ਸਿਨੇਮਾ ਦੇ ਮਹਾਨ ਅਦਾਕਾਰਾਂ ਦੀ ਗੱਲ ਹੋਵੇਗੀ ਤਾਂ ਵਰਿੰਦਰ ਦਾ ਨਾਮ ਬਹੁਤ ਅਦਬ ਨਾਲ ਲਿਆ ਜਾਵੇਗਾ।
ਮਹੱਤਵਪੂਰਨ ਇਹ ਨਹੀਂ ਕਿ ਕੋਈ ਕਿੰਨਾ ਜੀਵਿਆ, ਸਗੋਂ ਇਹ ਹੈ ਕਿ ਕੋਈ ਕਿਵੇਂ ਜੀਵਿਆ। ਜਾਣ ਵਾਲੇ ਕਦੇ ਮੁੜ ਕੇ ਤਾਂ ਨਹੀਂ ਆਉਂਦੇ, ਪਰ ਯਾਦ ਬਹੁਤ ਆਉਂਦੇ ਹਨ। ਸਾਡੇ ਇਸ ਮਹਾਨ ਅਦਾਕਾਰ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਸਜਦਾ ਤੇ ਉਹ ਸਾਡੇ ਦਿਲਾਂ ਵਿੱਚ ਹਮੇਸ਼ਾ ਵਸਦਾ ਰਹੇਗਾ। ਆਮੀਨ।